ਜੋ ਲੈਂਗੁਏਜ ਇਹਦੇ 'ਚ ਯੂਜ਼ ਹੋ ਰਹੀ ਹੈ, ਜੋ ਸਾਈਨ ਲੈਂਗੁਏਜ ਇਹਦੇ 'ਚ ਯੂਜ਼ ਹੋ ਰਹੀ ਹੈ, ਕੀ ਅਸਰ ਪਾ ਰਹੀ ਹੈ ਸਾਡੀ ਜਨਰੇਸ਼ਨ ਦੇ ਉੱਤੇ, ਕੀ ਅਸਰ ਪਾ ਰਹੀ ਹੈ ਸਾਡੇ ਪੂਰੇ ਸਮਾਜ ਦੇ ਉੱਤੇ। ਡਰੱਗਸ ਨੂੰ ਦੇਖਣ ਤੇ ਰੋਕ ਲਗਾਈ, ਐਬਸੋਲੂਟਲੀ ਉਹਦੇ ਤੇ ਰੋਕ ਲੱਗੀ ਹੋਈ ਹੈ, ਤੇ ਇਹ ਵੀ ਤੇ ਆਫ ਸ਼ੂਟ ਉਸੇ ਦਾ ਹੀ ਹੈ, ਇਹਨੂੰ ਕਿਉਂ ਨਹੀਂ ਬੰਦ ਕੀਤਾ ਗਿਆ? I am writing letter to CM, PM, Home Minister. India ਆ, ਇਹ ਸਾਡਾ ਰਿਚੈਸਟ ਕਲਚਰ ਹੈ। ਇਸ ਚੀਜ਼ ਨੂੰ ਸਟੱਡੀ ਕਰਨ ਦੇ ਲਈ, ਪੜ੍ਹਨ ਦੇ ਲਈ, ਦੇਖਣ ਦੇ ਲਈ ਬਾਹਰੋਂ ਲੋਕੀ ਇੱਥੇ ਆਉਂਦੇ ਨੇ, ਤੇ ਅਸੀਂ ਕੀ ਦਿਖਾ ਰਹੇ ਹਾਂ?
ਅਨਐਮਪਲੋਇਮੈਂਟ ਵੀ ਤੁਹਾਨੂੰ ਲੱਗਦਾ ਕਿ ਇੱਕ ਵੱਡਾ ਕਾਰਨ ਹੋ ਸਕਦਾ, ਕਿਉਂਕਿ ਬਾਰ-ਬਾਰ ਉਹ ਇਹੀ ਦੁਹਾਈ ਦੇ ਰਹੇ ਨੇ ਜੀ ਸਾਡਾ ਘਰ ਨਹੀਂ ਚੱਲਦਾ, ਇਹਦੇ ਨਾਲ ਸਾਡਾ ਘਰ ਚੱਲਦਾ ਸੀ।
ਆਪਣੀ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜਿਉਣ ਦੀ ਲਿਬਰਟੀ ਹੈ। ਦੀਸ ਕੇ ਅਸੀਂ ਪੈਸੇ ਕਮਾ ਲਈਏ, this is wrong. ਤੁਸੀਂ ਰਿਮਾਰਕਸ ਕਰਦੇ ਹੋ, ਉੱਥੇ ਕਰਦੇ ਹੋ, ਡਬਲ ਮੀਨਿੰਗਸ ਕਰਦੇ ਹੋ, ਗਾਣੇ ਲੱਚਰਤਾ ਦੇ ਜਿਹੜੇ ਹੈਗੇ ਨੇ, ਇਹ ਸਾਰੇ ਬੈਨ ਹੋਣੇ ਚਾਹੀਦੇ ਆ। ਕਿ it's not a question of ਕਿ ਕੁੜੀਆਂ ਨੇ ਪਾਇਆ ਕਿ ਮੁੰਡਿਆਂ ਨੇ ਪਾਇਆ, it's a question of ਕਿ ਇਹ ਜਿਹੜਾ ਕੰਟੈਂਟ ਹੈ ਸਾਡੇ ਸਮਾਜ ਨੂੰ ਖਰਾਬ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Social media influencer Kamal Kaur ਦਾ ਕੇਸ ਜਿਹੜਾ ਹੈ ਉਹ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਉਹਦੇ ਵਿੱਚ ਦੋ ਅਕਿਊਜ਼ਡ ਫੜੇ ਗਏ ਹੈ। ਇੱਕ ਅਕਿਊਜ਼ਡ ਜਿਹਨੂੰ ਮਾਸਟਰਮਾਈਂਡ ਕਿਹਾ ਜਾ ਰਿਹਾ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਹਜੇ ਐਬਸਕੌਂਡਿੰਗ ਹੈਗਾ, ਪਰ ਉਸ ਮਾਮਲੇ ਦੇ ਵਿੱਚ ਕਿਉਂਕਿ ਇੱਕ ਮਹਿਲਾ ਦਾ ਮਰਡਰ ਹੋਇਆ, ਇੱਕ ਮਹਿਲਾ ਦਾ ਕਤਲ ਹੋਇਆ, ਉਹ ਵੀ ਮਾਮਲਾ ਪਲੱਸ ਉਹਦੇ ਸਾਰੇ ਦੇ ਸਾਰੇ ਜਿਹੜੇ ਸਾਈਡਸ ਨੇ ਉਹਨਾਂ ਨੂੰ ਦੇਖਦੇ ਹੋਏ ਅੱਜ ਪੰਜਾਬ ਸਟੇਟ ਵੂਮਨ ਕਮਿਸ਼ਨ ਦੇ ਚੇਅਰਪਰਸਨ ਜਿਹੜੇ ਨੇ ਰਾਜ ਲਾਲੀ ਜੀ, ਉਹਨਾਂ ਦੇ ਕੋਲ ਅਸੀਂ ਆਏ ਹਾਂ ਔਰ ਅਸੀਂ ਗੱਲਬਾਤ ਕਰਾਂਗੇ ਇਸ ਮਾਮਲੇ ਤੇ ਉਹਨਾਂ ਨਾਲ। ਮੈਮ, ਜਿਹੜਾ ਸੁਰਖੀਆਂ 'ਚ ਆਇਆ ਹੋਇਆ ਪਿਛਲੇ ਦਿਨੋਂ ਤੁਸੀਂ ਸਾਰਿਆਂ ਨੇ ਦੇਖਿਆ, ਸੋਸ਼ਲ ਮੀਡੀਆ ਤੇ ਇਸ ਟਾਈਮ ਬਹੁਤ ਜ਼ਿਆਦਾ ਸੁਰਖੀਆਂ ਤੇ ਹੈਗਾ, ਹਰ ਕੋਈ ਉਸੇ ਬਾਰੇ ਗੱਲਬਾਤ ਕਰ ਰਿਹਾ, ਤੇ ਤੁਸੀਂ ਕੀ ਕਹੋਗੇ ਇਸ ਬਾਰੇ ਵੀ ਇਹ ਮਾਮਲਾ ਜਿਹੜਾ ਸੀ, ਕਿਉਂਕਿ ਨਾ ਨਾ ਕਰਦੇ ਸਭ ਤੋਂ ਪਹਿਲੇ ਤਾਂ ਇਹੀ ਗੱਲ ਕਹੀ ਗਈ, ਲੱਚਰਤਾ is the word, ਇਨਡੀਸੈਂਸੀ ਜਾਂ ਵਲਗੈਰਿਟੀ ਜਾਂ ਫਿਰ ਜਿਹੜਾ ਅਬਸੈਨਿਟੀ ਜਿਹੜੀ ਹੈਗੀ ਹੈ, ਉਹ ਸ਼ਬਦ ਬਾਰ-ਬਾਰ ਜਿਹੜੇ ਨੇ ਉਸ ਸਾਹਮਣੇ ਆ ਰਹੇ ਨੇ ਇਸ ਸਾਰੇ ਮਾਮਲੇ ਨੂੰ ਲੈ ਕੇ, ਪਰ ਕਤਲ ਵੀ ਹੋਇਆ ਇੱਕ ਔਰਤ ਦਾ।
ਦੇਖੋ, ਇਹ ਤੇ ਗੱਲ ਸਭ ਨੇ ਦੇਖੀ ਹੈ, ਵੀਡੀਓਜ਼ ਦੇਖੇ ਨੇ ਸਾਰੇ, ਕਿ ਜਿਸ ਤਰ੍ਹਾਂ ਦੇ ਨਾਲ ਇਹ ਪੇਸ਼ ਕੀਤਾ ਗਿਆ ਹੈ, ਜੋ ਲੈਂਗੁਏਜ ਇਹਦੇ 'ਚ ਯੂਜ਼ ਹੋ ਰਹੀ ਹੈ, ਜੋ ਸਾਈਨ ਲੈਂਗੁਏਜ ਇਹਦੇ 'ਚ ਯੂਜ਼ ਹੋ ਰਹੀ ਹੈ, ਕੀ ਅਸਰ ਪਾ ਰਹੀ ਹੈ ਸਾਡੀ ਜਨਰੇਸ਼ਨ ਦੇ ਉੱਤੇ, ਕੀ ਅਸਰ ਪਾ ਰਹੀ ਹੈ ਸਾਡੇ ਪੂਰੇ ਸਮਾਜ ਦੇ ਉੱਤੇ। ਇਹ ਜਿਹੜੇ ਚੀਜ਼ਾਂ ਨੇ, ਮੋਬਾਈਲ ਅੱਜਕੱਲ੍ਹ 5 ਸਾਲ ਦੇ ਬੱਚੇ ਤੋਂ ਲੈ ਕੇ 50 ਸਾਲ ਦੇ ਬੰਦੇ ਤੱਕ ਦੇ ਹੱਥ 'ਚ ਹੁੰਦਾ ਹੈ, ਰਾਈਟ? ਤੇ ਬੱਚਿਆਂ ਦੇ ਉੱਤੇ ਕੀ ਅਸਰ ਪੈ ਰਿਹਾ? ਅੱਜਕੱਲ੍ਹ ਟੀਨੇਜਰਸ ਨੇ, ਉਹ ਇਮੀਟੇਟ ਕਰਦੇ ਨੇ ਚੀਜ਼ਾਂ ਨੂੰ ਦੇਖ ਦੇਖ ਕੇ, ਤੇ ਇਹ ਜਿਹੜਾ ਹੈ ਸਾਡੇ ਸਮਾਜ ਦੇ ਉੱਤੇ ਬਹੁਤ ਹੀ ਬੁਰਾ ਪ੍ਰਭਾਵ ਪੈ ਰਿਹਾ ਹੈ। ਇਸ ਚੀਜ਼ ਨੂੰ ਰੋਕਣਾ ਚਾਹੀਦਾ ਹੈ। ਜਿੱਦਾਂ ਅਸੀਂ ਸਾਡੀ ਜਿਹੜੀ ਆ ਪੋਰਨੋਗ੍ਰਾਫਿਕ ਸਾਈਟਸ ਦੇ ਉੱਤੇ ਰੋਕ ਲਾਈ, ਹਥਿਆਰਾਂ ਨੂੰ ਦਿਖਾਉਣ ਤੇ ਰੋਕ ਲਾਈ, ਡਰੱਗਸ ਨੂੰ ਦੇਖਣ ਤੇ ਰੋਕ ਲਗਾਈ, ਐਬਸੋਲੂਟਲੀ, ਉਹਦੇ ਤੇ ਰੋਕ ਲੱਗੀ ਹੋਈ ਹੈ ਤੇ ਇਹ ਵੀ ਤੇ ਆਫ ਸ਼ੂਟ ਉਸੇ ਦਾ ਹੀ ਹੈ। ਇਹਨੂੰ ਕਿਉਂ ਨਹੀਂ ਬੰਦ ਕੀਤਾ ਗਿਆ? ਇਹ ਚੀਜ਼ ਨੂੰ ਬੰਦ ਕਰਨਾ ਚਾਹੀਦਾ। ਪ੍ਰੋਵੀਜ਼ਨਸ ਹੈਗੇ ਨੇ ਕਿ ਇਹਨਾਂ ਨੂੰ ਨਹੀਂ ਦਿਖਾਉਣਾ ਚਾਹੀਦਾ ਤੇ ਬੰਦ ਕਰਨਾ ਚਾਹੀਦਾ। And I am writing a letter also after taking the advice of my legal team. I'm writing letter to CM, PM, Home Minister, Chief Justice ਨੂੰ ਵੀ ਲਿਖ ਰਹੀ ਹਾਂ ਕਿ ਇਹ ਜਿਹੜੀਆਂ ਸਾਈਟਸ ਨੇ, ਜਿੱਦਾਂ ਅਸੀਂ ਬਾਕੀ ਸਾਈਟਸ ਬੰਦ ਕੀਤੀਆਂ ਨੇ, ਟਿਕਟੌਕ ਵੀ ਬੰਦ ਹੋਇਆ ਸੀਗਾ ਜੀ, ਹੈਨਾ, ਤੇ ਇਹ ਨੂੰ ਵੀ ਪੂਰੀ ਤਰ੍ਹਾਂ ਬੈਨ ਕਰਨਾ ਚਾਹੀਦਾ। ਅਗਰ ਅਸੀਂ ਆਪਣੀ ਕਲਚਰ ਨੂੰ ਬਚਾਉਣਾ, ਅਗਰ ਅਸੀਂ ਆਪਣੀ ਕਮਿੰਗ ਜਨਰੇਸ਼ਨ ਨੂੰ ਇਸ ਪੋਲਿਊਟਡ ਚੀਜ਼ ਤੋਂ ਬਚਾਉਣਾ, ਇਹਨੂੰ ਬੈਨ ਪਾਉਣਾ ਹੀ ਪੈਂਦਾ। ਲੋਕੀ ਤਾਂ ਕਹਿੰਦੇ ਨੇ ਕਿ ਜਿਹੜਾ ਇੰਡੀਆ ਆ, ਇਹ ਸਾਡਾ ਰਿਚੈਸਟ ਕਲਚਰ ਹੈ। ਇਸ ਚੀਜ਼ ਨੂੰ ਸਟੱਡੀ ਕਰਨ ਦੇ ਲਈ, ਪੜ੍ਹਨ ਦੇ ਲਈ, ਦੇਖਣ ਦੇ ਲਈ ਬਾਹਰੋਂ ਲੋਕੀ ਇੱਥੇ ਆਉਂਦੇ ਨੇ ਤੇ ਅਸੀਂ ਕੀ ਦਿਖਾ ਰਹੇ ਹਾਂ? ਓਕੇ, ਤੇ ਇਹ ਨਾ ਤੇ ਸਾਡਾ ਕਲਚਰ ਹੈ, ਨਾ ਹੀ ਸਾਡਾ ਸਮਾਜ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਇਹ ਸਾਰਾ ਕੁਝ ਬੈਨ ਹੋਣਾ ਚਾਹੀਦਾ। ਔਰ ਜਿੱਥੇ ਤੱਕ ਹੈਗਾ ਕਿ ਲੜਕੀ ਦਾ ਮਰਡਰ ਹੋਇਆ, it's a cold blooded murder. ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿਸੇ ਦੀ ਜਾਨ ਲੈਣ ਦਾ। ਤੇ ਇਸ ਚੀਜ਼ ਦੇ ਬਾਰੇ ਤੇ ਹੈ ਕਿ ਜੋ ਕਾਨੂੰਨੀ ਕਾਰਵਾਈ ਹੈ, ਉਹ ਉਸ ਤੇ ਬਣਦੀ ਹੈ।
ਮੈਮ, ਜਿੱਥੋਂ ਤੱਕ ਗੱਲ ਕੀਤੀ ਜਾਏ, ਇੱਕ ਤਾਂ ਪੱਖ ਹੈਗਾ ਕਿ ਔਰਤ ਦਾ ਮਰਡਰ ਹੋਇਆ ਇੱਕ ਪਾਸੇ, ਦੂਸਰੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਾਨੂੰਨੀ ਮਾਹਿਰਾਂ ਵੱਲੋਂ, ਬੁੱਧੀਜੀਵੀਆਂ ਵੱਲੋਂ ਕਿ ਕਮਿਊਨਿਟੀ ਦੀ ਗੱਲ ਆ ਜਾਂਦੀ, ਕਮਿਊਨਿਟੀ ਇਨ ਦਾ ਸੈਂਸ ਕਿ ਰਿਲੀਜੀਅਸ ਸੈਂਟੀਮੈਂਟ ਜਿਹੜਾ ਹੈ ਉਹ ਵੀ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਆ ਰਹੀ ਹੈ ਇੱਕ ਗੱਲ ਕਿ ਰਿਲੀਜੀਅਸ ਸੈਂਟੀਮੈਂਟ, ਕਿਉਂਕਿ ਉਹ ਕੰਚਨ ਸੀਗੀ ਔਰ ਉਸ ਤੋਂ ਕਮਲ ਕੌਰ ਬਣੀ ਤੇ ਉਹ ਰਿਲੀਜੀਅਸ ਸੈਂਟੀਮੈਂਟ ਜਿਹੜਾ ਹੈਗਾ ਉਹ ਸਿੱਖੀਜ਼ਮ ਦੇ ਨਾਲ ਜਾਂ ਉਹ ਸਾਰੀਆਂ ਅਲਾਈਨ ਨਹੀਂ ਕਰਦਾ ਸੀਗਾ। ਔਰ ਉਸ ਨੂੰ ਲੈ ਕੇ ਜਿਹੜੇ ਹੁਣ ਮਾਸਟਰਮਾਈਂਡ ਜਾਂ ਜਿਹੜੇ ਵੀ ਅਕਿਊਜ਼ਡ ਦੱਸੇ ਜਾ ਰਹੇ ਨੇ, ਉਹਨਾਂ ਨੇ ਸਾਰਿਆਂ ਦੇ ਨਾਲ ਪਹਿਲੇ ਤਾਂ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੀ ਤਕਰਾਰ ਇੱਕ ਤਰ੍ਹਾਂ ਦੀ ਚੱਲ ਰਹੀ ਸੀਗੀ, ਇੱਕ ਕੋਰਸਪੋਂਡੈਂਸ ਕਹਿ ਲਓ, ਇੱਕ ਕਨਵਰਸੇਸ਼ਨ ਕਹਿ ਲਓ, ਤਕਰਾਰ ਕਹਿ ਲਓ ਕਿ ਸਮਝਣ ਸਮਝਾਉਣ ਦੀ ਜਾਂ ਧਮਕਾਉਣ ਦੀ ਜਾਂ ਕਈ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜਿਹੜਾ ਕਿ ਕਹੀਆਂ ਜਾ ਰਹੀਆਂ ਨੇ। ਤਾਂ ਉਸ ਦੇ ਵਿੱਚ ਜੇ ਦੇਖਿਆ ਜਾਏ ਤੇ ਰਾਈਟ ਟੂ ਲਿਬਰਟੀ ਤੇ ਰਾਈਟ ਟੂ ਲਾਈਫ ਦੋ ਕਾਨੂੰਨ ਦੇ ਉਹ ਵੀ ਇੱਕ ਉਹ ਨੇ। ਇਸ ਪੱਖ ਤੋਂ ਤੁਸੀਂ in accordance with all the situation, how will you react?
ਦੇਖੋ, ਜਿੱਥੇ ਤੱਕ ਹੈਗਾ ਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ, ਇਹਦੀ ਰਿਸਪੈਕਟ ਹਮੇਸ਼ਾ ਹੋਣੀ ਚਾਹੀਦੀ ਹੈ ਔਰ ਇਹ ਹਰਟ ਵੀ ਹੁੰਦੀਆਂ ਨੇ, ਰਾਈਟ? ਔਰ ਬਾਕੀ ਜਿੱਥੇ ਤੱਕ ਹੈ ਕਿ ਕਿਸੇ ਨੇ ਮਰਡਰ ਕਰਕੇ ਦੌੜ ਗਏ, ਉਹ ਕਾਨੂੰਨੀ ਤੌਰ ਦੇ ਉੱਤੇ ਪੁਲਿਸ ਦਾ ਕੰਮ ਹੈ ਉਹਨੂੰ ਦੇਖਣਾ ਔਰ ਉਸ ਐਸਪੈਕਟ ਦੀ ਤਰਫ ਤੋਂ ਦੇਖਣਾ। ਉਸ 'ਚ ਮੇਰਾ ਇਹਦੇ 'ਚ ਕੋਈ ਕਹਿਣਾ ਨਹੀਂ ਹੈ। I am here in the commission for the safety, security and the empowerment of the woman. ਮੈਂ ਉਸ ਐਂਗਲ ਦੇ ਨਾਲ ਦੇਖੂੰਗੀ। ਬਾਕੀ ਕਾਨੂੰਨੀ ਇਹ ਪੁਲਿਸ ਦਾ ਕੰਮ ਹੈ ਸਾਰਾ ਦੇਖਣਾ। ਔਰ ਜਦੋਂ ਤੱਕ ਹੈ ਕਿ ਬਈ ਇਹ ਧਾਰਮਿਕ ਵਾਲਾ, ਮੈਂ ਤੁਹਾਨੂੰ ਦੱਸਦਾ ਕਿ ਲੋਕੀ ਬਾਹਰੋਂ ਆਉਂਦੇ ਨੇ ਸਾਡਾ ਧਰਮ ਦੇਖਣ ਦੇ ਲਈ, ਕਲਚਰ ਦੇਖਣ ਦੇ ਲਈ। ਔਰ ਇਸ ਤੋਂ ਇਲਾਵਾ ਜੇ ਵੀ ਕੋਈ ਵੀ ਇਨਸਾਨ ਇਹ ਸੋਚਦਾ ਕਿ ਮੈਂ ਇਹ ਕੰਟੈਂਟ ਪਾ ਕੇ ਇੰਨੇ ਵਿਊਅਰਸ ਲੈ ਕੇ ਇਸ ਚੀਜ਼ ਨੂੰ ਇੱਕ ਇਨਕਮ ਸੋਰਸ ਬਣਾਇਆ ਜਾ ਰਿਹਾ ਹੈ। ਲਿਬਰਟੀ ਕਹਿ ਦਿੰਦੇ ਹਾਂ ਕਿ ਸਪੀਚ ਲਿਬਰਟੀ ਦੀ ਸਪੀਚ ਦੀ ਲਿਬਰਟੀ ਹੈਗੀ ਹੈ ਸਾਡੇ ਕੋਲ। Liberty of speech does not mean that you can abuse somebody. Liberty of speech does not mean ਕਿ ਤੁਸੀਂ ਕੰਟੈਂਟ ਕਿਹੋ ਜਿਹਾ ਲਿਖੋਗੇ, ਕਿਹੋ ਜਿਹੀ ਲੈਂਗੁਏਜ ਯੂਜ਼ ਕਰੋਗੇ। Liberty also comes with some responsibility.
ਤਾਂ ਆਪਣੀ ਪਹਿਲਾਂ ਰਿਸਪੌਂਸਿਬਿਲਿਟੀ ਸੋਚੋ ਕਿ ਅਸੀਂ ਕੀ ਦਿਖਾ ਰਹੇ ਹਾਂ, ਕੀ ਕਰ ਰਹੇ ਹਾਂ, ਇਹਦਾ ਅਸਰ ਕੀ ਕਿਸ ਤਰ੍ਹਾਂ ਪੈ ਰਿਹਾ। ਬਿਲਕੁਲ।
ਮੈਮ, ਸੋਸ਼ਲ ਮੀਡੀਆ ਦਾ ਜਿੱਦਾਂ ਕਲਚਰ ਵੀ ਬਣ ਗਿਆ ਔਰ ਸੋਸ਼ਲ ਮੀਡੀਆ ਦਾ ਅੱਜਕੱਲ੍ਹ ਜ਼ਮਾਨਾ ਹੈਗਾ, ਉਸ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਜਦੋਂ ਆਇਆ ਸੀ ਸ਼ੁਰੂ ਸ਼ੁਰੂ ਦੇ ਵਿੱਚ, ਚਾਹੇ ਫੇਸਬੁੱਕ ਸੀ, ਇੰਸਟਾਗ੍ਰਾਮ ਸੀ ਜਾਂ ਜਿਹੜੇ ਵੀ ਇਹਦੇ ਪਲੇਟਫਾਰਮ ਸੀਗੇ, ਉਹਦੇ ਉੱਪਰ ਜਿਹੜਾ ਸ਼ੁਰੂਆਤ ਸੀ ਉਹ ਫਰੈਂਡਲੀ ਹੋਣ ਦੀ ਸੀਗੀ ਕਿ ਇੱਕ ਦੂਸਰੇ ਨੂੰ ਜਾਣਕਾਰੀ ਜਾਂ ਗਲੋਬਲ ਵਿਲੇਜ ਬਣਾਉਣ ਦੀ ਇੱਕ ਗੱਲ ਸੀਗੀ ਕਿ ਸਾਰਾ ਸੰਸਾਰ ਕਨੈਕਟ ਹੋ ਜਾਏਗਾ ਔਰ ਤੁਸੀਂ ਇੱਥੇ ਬੈਠੇ ਬੈਠੇ ਕੈਨੇਡਾ, ਅਮਰੀਕਾ, ਕਿਸੇ ਨਾਲ ਵੀ ਕਿਤੇ ਵੀ ਗੱਲ ਕਰ ਸਕਦੇ ਹੋ। ਈਵਨ ਇੰਡੀਵਿਜੂਅਲਸ ਦੀ ਗੱਲ ਨਹੀਂ ਹੈ ਇੱਥੇ, ਬਿਜ਼ਨੈਸਸ ਦੀ ਗੱਲ ਹੈਗੀ ਹੈ, ਬਿਜ਼ਨਸ ਵੀ ਕੀਤੇ ਜਾਂਦੇ, ਐਂਟਰਪ੍ਰੈਨਿਓਰ ਜਿਹੜੇ ਨੇ ਉਹ ਕਨੈਕਟ ਹੁੰਦੇ ਆ, ਸਟੂਡੈਂਟਸ ਕਲਚਰ ਐਕਸਚੇਂਜ ਹੁੰਦਾ, ਉਹਦੇ ਨਾਲ ਸਟੇਟਸ ਤੇ ਕੰਟਰੀਜ਼ ਦਾ ਐਕਸਚੇਂਜ ਵੀ ਹੁੰਦਾ। ਪਰ ਸੋਸ਼ਲ ਮੀਡੀਆ ਨੂੰ ਲੈ ਕੇ ਜੇ ਦੇਖਿਆ ਜਾਏ ਤਾਂ ਨੈਗੇਟਿਵਿਟੀ ਇਹੀ ਆਈ ਹੈ ਕਿ ਪਿਛਲੇ ਦਿਨਾਂ 'ਚ ਰੀਲਾਂ ਜਿਹੜੀਆਂ ਬਹੁਤ ਸਾਰੀਆਂ ਬਣ ਰਹੀਆਂ ਨੇ ਇਸ ਤਰੀਕੇ ਦੇ ਨਾਲ, ਐਵੇਂ ਦੇ ਕਲਿੱਪਸ ਜਿਹੜੀਆਂ ਆ ਰਹੀਆਂ ਨੇ ਜਿਹੜੇ ਕਿ ਖਾਸ ਕਰਕੇ ਆਬਸੀਨ ਨੇ ਔਰ ਉਹ ਨੇ ਉਹਦੇ ਤੇ ਜੇ ਆਪਾਂ ਸਮਾਜਿਕ ਵੀ ਹੈਗੇ ਆ, ਕਿਉਂਕਿ ਆਪਾਂ ਸਿਟੀਜ਼ਨ ਵੀ ਹੈਗੇ ਆ, ਤੇ ਉਸ ਤਰੀਕੇ ਦੇ ਨਾਲ ਦੇਖਿਆ ਜਾਏ ਤਾਂ ਅਨਐਮਪਲੋਇਮੈਂਟ ਵੀ ਤੁਹਾਨੂੰ ਲੱਗਦਾ ਕਿ ਇੱਕ ਵੱਡਾ ਕਾਰਨ ਹੋ ਸਕਦਾ, ਕਿਉਂਕਿ ਬਾਰ-ਬਾਰ ਉਹ ਇਹੀ ਦੁਹਾਈ ਦੇ ਰਹੇ ਨੇ ਜੀ ਸਾਡਾ ਘਰ ਨਹੀਂ ਚੱਲਦਾ, ਇਹਦੇ ਨਾਲ ਸਾਡਾ ਘਰ ਚੱਲਦਾ ਸੀ।
ਚਲੋ, ਲੈਟਸ ਸੇ ਕਿ ਸੋਸ਼ਲ ਮੀਡੀਆ ਪਲੇਟਫਾਰਮ ਜਿਹੜਾ ਹੈਗਾ, it's very good also, it's connecting the world, it's connecting the business, right? ਪਰ ਉਹੀ ਪਲੇਟਫਾਰਮ ਦੇ ਉੱਤੇ ਅਸੀਂ ਬੜੀ ਵਾਰੀ ਦੇਖਿਆ ਕਿ ਕੋਈ ਲੜਕੀ ਕਿਸੇ ਲੜਕੇ ਨੂੰ ਕਿਸੇ ਥਰੂ ਐਪ ਦੇ ਥਰੂ ਮਿਲੀ ਹੈ, ਰਾਈਟ? ਉਹ ਲੜਕੀ ਜਦੋਂ ਉੱਥੇ ਪਹੁੰਚੀ, ਉਹਦਾ ਰੇਪ ਹੋ ਗਿਆ ਜਾਂ ਉਹਦਾ ਮਰਡਰ ਹੋ ਗਿਆ, ਰਾਈਟ? ਇਹ ਈਵਲ ਵੀ ਹੈਗਾ, ਉਹਦੇ ਨਾਲ ਨਾਲ ਇਹ ਵੀ ਹੈਗਾ ਆ। ਸੋ ਸੋਰਸ ਆਫ ਇਨਕਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਨੌਕਰੀਆਂ ਨਹੀਂ ਹੈਗੀਆਂ ਤਾਂ ਅਸੀਂ ਇਹ ਕਰ ਰਹੇ ਹਾਂ, it's absolutely trash, ਗਲਤ ਹੈ ਔਰ ਸਾਰੀ ਬਹਾਨੇਬਾਜ਼ੀ ਹੈ, ਰਾਈਟ? ਤੁਸੀਂ ਆਪਣਾ ਕੈਰੀਅਰ ਉੱਦਾਂ ਬਣਾਓ, ਤੁਹਾਨੂੰ ਰਾਈਟ ਮਿਲੇ, ਤੁਸੀਂ ਇਕੁਅਲ ਰਾਈਟਸ ਟੂ ਬॉयਜ਼ ਹੈਗੇ ਨੇ ਤੁਹਾਡੇ। ਤੁਹਾਨੂੰ ਮੈਂ ਦੱਸਾਂ, ਅੱਜ ਜਿਹੜੀ ਲਿਬਰਟੀ ਆਫ ਤੁਹਾਨੂੰ ਐਜੂਕੇਸ਼ਨ ਹੈ, liberty of choosing your own partner ਹੈਗੀ ਆ, ਲਿਬਰਟੀ ਆਫ ਤੁਸੀਂ ਜੋ ਪਾਣਾ ਚਾਹੁੰਦੇ ਹੋ, ਖਾਣਾ ਚਾਹੁੰਦੇ ਹੋ, ਉਸ ਚੀਜ਼ ਦੀ ਲਿਬਰਟੀ ਤੁਹਾਨੂੰ ਮਿਲੀ ਹੋਈ ਹੈ। ਆਪਣੇ ਜੇ ਦੇਖਿਆ ਜਾਵੇ ਨਾ, ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਜਿਹੜੀਆਂ ਕੁੜੀਆਂ ਨੇ ਉਹ ਡੀਸੀ ਨੇ, ਪੁਲਿਸ ਦੀ ਸਭ ਤੋਂ ਉੱਚੀ ਪਦਵੀ ਦੇ ਉੱਤੇ ਕੁੜੀਆਂ ਨੇ।
ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ ਤੇ ਬਠਿੰਡਾ ਜ਼ਿਲ੍ਹਾ ਜਿੱਥੇ ਹੈਂਡਲ ਹੋ ਰਿਹਾ ਕੇਸ, ਉਹਦੇ ਵੀ ਜਿਹੜੇ ਇਸ ਟਾਈਮ ਐਸਪੀ ਨੇ, ਉਹ ਵੀ ਐਸਐਸਪੀ ਵੀ ਜਿਹੜੇ ਨੇ ਉਹ ਵੀ ਇੱਕ ਮਹਿਲਾ ਨੇ।
ਐਜੂਕੇਸ਼ਨ ਚ ਲਈਏ ਤਾਂ ਕੁੜੀਆਂ ਸਭ ਤੋਂ ਅੱਗੇ ਨੇ। ਆ ਹੁਣੇ ਆਪਣੇ ਯੂਪੀਐਸਸੀ ਐਗਜ਼ਾਮਸ ਵਗੈਰਾ ਨਿਕਲੇ ਨੇ, ਸਭ ਤੋਂ ਜ਼ਿਆਦਾ ਕੁੜੀਆਂ ਨੇ। ਇਹ ਲਿਬਰਟੀ ਹੈ, ਇਹ ਕੈਰੀਅਰ ਬਣਾਉਣ ਦੀ ਲਿਬਰਟੀ ਹੈ, ਆਪਣੀ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜਿਉਣ ਦੀ ਲਿਬਰਟੀ ਹੈ। ਦੀਸ ਕੇ ਅਸੀਂ ਪੈਸੇ ਕਮਾ ਲਈਏ, this is wrong. ਸ਼ੁਰੂਆਤ ਤੋਂ ਘਰ ਤੋਂ ਸ਼ੁਰੂ ਹੁੰਦੀ ਹੈ, ਠੀਕ ਹੈ? ਜਦੋਂ ਅਸੀਂ ਬਚਪਨ 'ਚ ਹੁੰਦੇ ਸੀ ਨਾ, ਜੇ ਕੋਈ ਸਕੂਲ ਦਾ ਬੱਚਾ ਨਰਸਰੀ 'ਚ ਪੜ੍ਹਦਾ ਕੋਈ ਰਬਰ ਜਾਂ ਪੈਨਸਲ ਘਰ ਲੈ ਕੇ ਆਉਂਦਾ ਸੀਗਾ ਤੇ ਮਾਂ ਉਹਦੇ ਪੁੱਛਦੀ ਸੀ, ਕਿੱਥੋਂ ਆਇਆ ਇਹ, ਕਿਹਦਾ ਆਇਆ, ਵਾਪਿਸ ਕਰਕੇ ਆਓ। ਟੀਚਰ ਨਾਲ ਜਾ ਕੇ ਗੱਲ ਕਰ ਸੀ, ਗਲਤ ਕੰਮ ਨਹੀਂ ਕਰਨਾ। ਲੇਕਿਨ ਹੁਣ ਮਾਂ-ਬਾਪ ਦੇ ਹੁੰਦੇ ਹੋਏ ਤੁਸੀਂ ਘਰ ਦੇ ਅੰਦਰ ਪੈਸੇ ਆ ਰਹੇ ਨੇ, ਮਾਂ-ਬਾਪ ਨੂੰ ਬਾਹਰ ਫੋਰਨ ਟ੍ਰਿਪਸ ਦੇ ਉੱਤੇ ਐਸ਼ ਕਰਵਾਈ ਜਾ ਰਹੀ ਹੈ, ਭਰਾਵਾਂ ਨੂੰ ਥਾਰ ਗੱਡੀਆਂ ਲੈ ਕੇ ਦਿੱਤੀਆਂ ਜਾ ਰਹੀਆਂ ਨੇ, ਕਿਉਂ ਨਹੀਂ ਪੁੱਛਿਆ ਕਿੱਥੋਂ ਆ ਰਹੇ ਨੇ ਪੈਸੇ? Immoral money.
Immoral money is never an income.
Ma'am, ਪਰ ਇਹਦੇ ਵਿੱਚ ਇੱਕ ਇਹ ਤਾਂ ਚਲੋ ਇੱਕ ਔਰਤ ਦਾ ਮਰਡਰ ਹੋਇਆ ਤੇ ਇੱਕ ਇਹ ਬਹੁਤ ਮਤਲਬ ਇਹਦੇ ਨਾਲ ਕਾਫੀ ਇਸ ਚੀਜ਼ਾਂ ਹੋ ਰਹੀਆਂ, ਔਰਤਾਂ ਪਾਉਂਦੀਆਂ ਨੇ, ਇਸ ਤਰ੍ਹਾਂ ਦਾ ਕਾਫੀ ਜ਼ਿਆਦਾ ਆਪਾਂ ਇਸ ਟਾਈਮ ਵਿਚਾਰ ਅਲੱਗ-ਅਲੱਗ ਦੇਖ ਰਹੇ ਹਾਂ। ਪਰ ਜੇ ਦੇਖਿਆ ਜਾਏ ਤਾਂ ਰੀਲਾਂ ਦੇ ਵਿੱਚ ਕਈ ਤੁਸੀਂ ਆਪਾਂ ਇਹ ਵੀ ਦੇਖਦੇ ਹਾਂ ਕਿ ਮਰਦ ਜਿਹੜੇ ਨੇ, ਮਰਦ ਸਮਾਜ ਜਾਂ ਆਦਮੀ ਜਿਹੜੇ ਨੇ, ਉਹ ਵੀ ਬਹੁਤ ਗੰਦੀਆਂ ਗੰਦੀਆਂ ਜਿਹੜੀਆਂ ਨੇ ਗਾਲਾਂ, ਅਬਿਊਸਿਵ ਵਰਡਸ ਯੂਜ਼ ਹੁੰਦੇ ਹੈ ਤੇ ਉਹਨਾਂ ਤੇ ਵੀ ਇਸ ਤਰੀਕੇ ਦੇ ਕਰਬ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਰਿਸਟ੍ਰਿਕਸ਼ਨਸ ਹੋਣੀਆਂ ਚਾਹੀਦੀਆਂ। ਬਹੁਤ ਲੰਮੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਲਗਾਤਾਰ ਐਵੇਂ ਦੇ ਫਲੋ ਵਿੱਚ ਨੇ।
ਇਸ ਚੀਜ਼ ਦੇ ਅੰਦਰ ਨਾ ਇਸ ਡਿਫਰੈਂਸ਼ੀਏਟ ਨਹੀਂ ਹੈ ਕਿ ਲੜਕੇ ਨੇ ਪਾਇਆ ਕਿ ਲੜਕੀ ਨੇ ਪਾਇਆ, ਠੀਕ ਹੈ? Anybody whosoever is using this indecent language ਔਰ ਇਸ ਤਰ੍ਹਾਂ ਦੇ ਲਿਊਡ ਤੁਸੀਂ ਰਿਮਾਰਕਸ ਕਰਦੇ ਹੋ, ਉੱਥੇ ਕਰਦੇ ਹੋ, ਡਬਲ ਮੀਨਿੰਗਸ ਕਰਦੇ ਹੋ, ਗਾਣੇ ਲੱਚਰਤਾ ਦੇ ਜਿਹੜੇ ਹੈਗੇ ਨੇ, ਇਹ ਸਾਰੇ ਬੈਨ ਹੋਣੇ ਚਾਹੀਦੇ ਆ।
ਮੈਮ, ਤੁਸੀਂ ਹੁਣ ਨੈਕਸਟ ਤੁਹਾਡੇ ਵੱਲੋਂ ਵੂਮਨ ਕਮਿਸ਼ਨ ਇਸ ਤੇ ਕਿੱਦਾਂ ਦਾ, ਮਤਲਬ ਤੁਸੀਂ ਚਿੱਠੀ ਦੀ ਗੱਲ ਕੀਤੀ ਹੈ।
ਦੇਖੋ, ਮੈਂ ਇੱਕ ਲੀਗਲ ਟੀਮ ਤੋਂ ਲੀਗਲ ਐਡਵਾਈਸ ਲੈ ਕੇ ਕਿ ਕਿਸ ਤਰੀਕੇ ਨਾਲ ਗਵਰਨਮੈਂਟ ਨੂੰ ਸਟੈਪ ਲੈਣਾ ਚਾਹੀਦਾ ਇਹਨੂੰ ਬੈਨ ਕਰਨ ਲਈ। ਹਾਲਾਂਕਿ ਸਾਡੇ ਕੋਲ ਆਲਰੇਡੀ ਐਕਟ ਹੈਗੇ ਨੇ ਜਿਹੜਾ ਕਿ ਇਸ ਨੂੰ ਕਵਰ ਕਰਦੇ ਨੇ ਤੇ ਇਸ ਚੀਜ਼ ਨੂੰ ਬੈਨ ਹੋਣਾ ਚਾਹੀਦਾ। ਐਂਡ ਇਹ ਲੈਟਰ ਮੈਂ DGP Sahib, CM Sahib, PM Sahib, even ਕਿ ਹੋਮ ਮਿਨਿਸਟਰ ਸਾਹਿਬ, ਆਪਣੇ ਗਵਰਨਰ ਸਾਹਿਬ, ਚੀਫ ਜਸਟਿਸ, ਇਹ ਸਾਰੇ ਸਾਹਿਬਾਨਾਂ ਨੂੰ ਮੈਂ ਬੇਨਤੀ ਵੀ ਕਰੂੰਗੀ ਔਰ ਜਾ ਕੇ ਲੈਟਰ ਵੀ ਦੇ ਕੇ ਆਉਂਗੀ ਕਿ it's not a question of ਕਿ ਕੁੜੀਆਂ ਨੇ ਪਾਇਆ ਕਿ ਮੁੰਡਿਆਂ ਨੇ ਪਾਇਆ, it's a question of ਕਿ ਇਹ ਜਿਹੜਾ ਕੰਟੈਂਟ ਹੈ ਸਾਡੇ ਸਮਾਜ ਨੂੰ ਖਰਾਬ ਕਰ ਰਿਹਾ, ਪੂਰਾ ਸਮਾਜ ਨੂੰ ਗੰਦਲਾਪਨ ਆ ਰਿਹਾ, ਬੱਚੇ ਜਿਹੜੇ ਨੇ ਗਲਤ ਚੀਜ਼ਾਂ ਸਿੱਖ ਰਹੇ ਨੇ। ਇਹ ਚੀਜ਼ਾਂ ਇੰਟਰਨੈਟ ਦੇ ਉੱਤੇ ਹੀ ਬੈਨ ਹੋਣੀਆਂ ਚਾਹੀਦੀਆਂ ਨੇ ਸੋ that ਇਹ ਐਕਸੈਸਿਬਲ ਹੀ ਨਹੀਂ ਹੈਗੀਆਂ ਨੇ।
ਪਰ ਪਲੇਟਫਾਰਮਸ ਨੂੰ ਨਹੀਂ ਇਸ ਕਵਰ ਕਰੋਗੇ ਤੁਸੀਂ? ਕਿਉਂਕਿ ਨਾ ਨਾ ਕਰਦੇ ਪਲੇਟਫਾਰਮਸ ਵੀ ਕਾਫੀ, ਜਿੱਦਾਂ YouTube ਤੇ ਕੋਈ ਚੈਨਲ ਬਣਾਏ ਜਾਂ ਕੋਈ ਹੋਰ ਪਾਰਟਿਕੂਲਰ ਉਸ ਤੇ ਕਰੇ ਤਾਂ ਉਹਨਾਂ ਦੀ ਡਾਇਰੈਕਸ਼ਨਸ ਹੁੰਦੀਆਂ, ਰੂਲ ਹੁੰਦੇ ਆ, ਤੁਸੀਂ ਇਹ ਚੀਜ਼ ਪਾ ਸਕਦੇ ਹੋ, ਇਹ ਚੀਜ਼ ਨਹੀਂ ਪਾ ਸਕਦੇ। ਆਲਰੇਡੀ ਉਹਨਾਂ ਨੂੰ ਨਹੀਂ ਤੁਸੀਂ ਕਵਰ ਕਰੋਗੇ?
ਉਹ ਅੱਗੇ ਨਹੀਂ, ਉਹ ਅੱਗੇ ਕੀ ਕਰਨਗੇ ਕਿ ਇਹ ਅਡਲਟ ਕੰਟੈਂਟ ਹੈ ਤੇ 18 ਇਅਰਸ ਲਿਖ ਦਿਓ, 18 ਸਾਲ ਦੇ ਬੱਚੇ ਉੱਪਰ ਦੇਖ ਲੈਣ, ਜਾਂ ਅਡਲਟ ਨਹੀਂ ਹੈ ਤਾਂ ਇਹਨੂੰ ਤੁਸੀਂ ਦੂਸਰੇ ਕੈਟਾਗਰੀ 'ਚ ਪਾ ਦਿਓ। ਪਰ ਇਹ ਤਾਂ ਇੱਕ ਐਕਸਪਾਇਰੀ ਡੇਟ ਹੋ ਗਈ ਨਾ। ਜੇ ਤੁਸੀਂ ਚਲੋ ਮੰਨ ਲਓ 17 ਸਾਲ ਤੱਕ ਨਹੀਂ ਦੇ ਸਕਦੇ, 18 'ਚ ਤੁਸੀਂ ਦੇਖ ਕੇ ਜੋ ਮਰਜ਼ੀ ਕਰ ਲਓ। That's also wrong. It has to be banned.
ਬਹੁਤ ਬਹੁਤ ਧੰਨਵਾਦ।
Thank you ਜੀ, thank you.
ਇਹ ਸਾਡੇ ਨਾਲ ਸੀਗੇ ਰਾਜ ਲਾਲੀ, ਜਿਹੜੇ ਕਿ ਚੇਅਰਪਰਸਨ ਨੇ ਪੰਜਾਬ ਸਟੇਟ ਵੂਮਨ ਕਮਿਸ਼ਨ ਦੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹ ਚਿੱਠੀ ਲਿਖਣਗੇ PM ਤੱਕ, CM ਤੱਕ, ਹੋਮ ਜਿਹੜੇ ਮਿਨਿਸਟਰ ਨੇ ਉਹਨਾਂ ਤੱਕ ਔਰ ਚੀਫ ਜਸਟਿਸ ਤੱਕ, ਸਭ ਤੱਕ ਚਿੱਠੀ ਲਿਖਣਗੇ ਔਰ ਉਹ ਆਪਣੀ ਜਿਹੜਾ ਰਿਪਰੈਜ਼ੈਂਟੇਸ਼ਨ ਰਿਟਨ ਦੇਣਗੇ, ਉਹਦੇ ਵਿੱਚ ਉਹ ਲਿਖਣਗੇ ਕਿ ਇਹ ਟੋਟਲ ਬੈਨ ਹੋਣਾ ਚਾਹੀਦਾ ਹੈ, ਇੱਦਾਂ ਦੀਆਂ ਰੀਲਸ ਜਾਂ ਐਵੇਂ ਦਾ ਕੰਟੈਂਟ ਜਿਹੜਾ ਹੈਗਾ ਇਹਨਾਂ ਪਲੇਟਫਾਰਮਸ ਤੇ ਉਹ ਬੈਨ ਹੀ ਕੀਤਾ ਜਾਵੇ। ਉਹ ਆਪਣੇ ਤਰੀਕੇ ਦੇ ਨਾਲ ਕਹਿੰਦੇ ਆ ਕਿ ਇਸ ਚੀਜ਼ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਲੱਚਰਤਾ ਜਿਹੜੀ ਹੈਗੀ ਹੈ ਉਹ ਸਾਡੀ ਸੁਸਾਇਟੀ ਨੂੰ ਖਰਾਬ ਕਰੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।